ਹਿੰਦੂ ਤਖਤ ਦੇ ਪ੍ਰਧਾਨ ਰਾਸ਼ਟਰੀ ਪ੍ਰਵੀਨ ਕੁਮਾਰ ਅਤੇ ਉਪ ਪ੍ਰਧਾਨ ਐਡਵੋਕੇਟ ਵਿਜੇ ਸਿੰਘ ਭਾਰਦਵਾਜ ਵੱਲੋਂ ਸ਼੍ਰੀ ਮਨੋਜ ਨੰਨਾ ਨੂੰ ਸ਼੍ਰੀ ਹਿੰਦੂ ਤਖਤ ਪੰਜਾਬ ਦਾ ਪ੍ਰਧਾਨ ਲਾਇਆ ਗਿਆ। ਮਾਂ ਬਗਲਾ ਮੁਖੀ ਦੇ ਮੰਦਰ ਦੇ ਗੱਦੀ ਨਸ਼ੀਨ ਸਵਾਮੀ ਕ੍ਰਿਸ਼ਨਾਨੰਦ ਦਾ ਜਨਮ ਦਿਹਾੜਾ ਮਨਾਇਆ ਗਿਆ।
ਇੱਕ ਸੈਕਿੰਡ ਜੀ। ਬਾਬਾ ਜੀ, ਇੱਧਰ।
ਮਾਤਾ ਦੀ ਫੋਟੋ।
एक फोटो देना बेटा माता की, जो एक दे दे बस, बाकी रख दे। आ जाओ, आप भी आ जाओ।
ਕੋਈ ਗੱਲ ਨਹੀਂ।
आ जाओ, इधर आओ, इधर आओ।
ਅੰਦਰ ਆਇਓ ਦੋ ਜਲਦੀ। ਜੈਕਾਰਾ ਮਾਂ ਬਗਲਾ ਮੁਖੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਸਵਾਮੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਸ਼ੁਭਕਾਮਨਾਵਾਂ ਸਵਾਮੀ ਜੀ।
ਦੇ।
ਬਹੁਤ ਬਹੁਤ
ਸ਼ੁਭਕਾਮਨਾਵਾਂ ਜੀ।
ਚਲੋ।
ਨੰਨਾ, ਪੰਜਾਬ ਦੇ ਸ਼੍ਰੀ ਹਿੰਦੂ ਤਖਤ।
ਤੇ ਤੁਹਾਨੂੰ ਪੰਜਾਬ ਸ਼੍ਰੀ ਹਿੰਦੂ ਤਖਤ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦੀ ਹਾਂ ਸਾਡੇ ਰਾਸ਼ਟਰੀ ਅਧਿਅਕਸ਼ ਪ੍ਰਵੀਨ ਜੀ ਦਾ ਤੇ ਨਾਲ ਸਾਡੇ ਧਰਮਾਧੀਸ਼ ਮਹਾਮੰਡਲੇਸ਼ਵਰ ਸਵਾਮੀ ਕ੍ਰਿਸ਼ਨਾਨੰਦ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਤੇ ਹੋਰ ਸਾਰੀ ਸਮੁੱਚੀ ਸ਼੍ਰੀ ਹਿੰਦੂ ਤਖਤ ਦੀ ਟੀਮ, ਐਡਵੋਕੇਟ ਵਿਜੇ ਭਾਰਦਵਾਜ ਜੀ। ਤੇ ਅੱਜ ਜਿਹੜਾ ਇਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਪੂਰੇ ਸਨਾਤਨ ਸਮਾਜ ਨੂੰ ਤੇ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਜਿਹੜੀ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਪੂਰੀ ਇਮਾਨਦਾਰੀ ਤੇ ਜ਼ਿੰਮੇਵਾਰੀ ਨਾਲ ਨਿਭਾਵਾਂਗਾ ਤੇ ਵੱਧ ਤੋਂ ਵੱਧ ਜਿੰਨੀ ਹੋ ਸਕਦਾ ਸਨਾਤਨ ਦੀ ਸੇਵਾ ਕਰਾਂਗਾ।
ਹਿੰਦੂਆਂ ਦੀ ਆਵਾਜ਼ ਉੱਚੀ ਚੱਕਣ ਦੇ ਲਈ ਕੀ ਉਪਰਾਲੇ ਕਰੋਗੇ? ਕਈ ਹਿੰਦੂਆਂ ਦੇ ਨਾਲ ਕਈ ਜਿਹੜੇ ਅਤਿਆਚਾਰ ਤੱਕ ਹੋ ਰਹੇ ਨੇ।
ਦੇਖੋ ਜੀ, ਹਿੰਦੂਆਂ ਨੂੰ ਇੱਕ ਸ਼੍ਰੀ ਹਿੰਦੂ ਤਖਤ ਦੇ ਮੰਚ ਤੱਕ ਸੰਦੇਸ਼ ਹੈ, ਇਕੱਠੇ ਰਹੋਗੇ ਤੇ ਬਚੋਗੇ, ਸੰਗਠਿਤ ਰਹੋਗੇ ਤਾਂ ਬਚੋਗੇ, ਬਟੋਗੇ ਤਾਂ ਕਟੋਗੇ। ਸਿੱਧੀ ਜਿਹੀ ਗੱਲ ਹੈ। ਤੇ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦਿੰਦੇ ਹਾਂ ਵੀ ਜਿਹੜੇ ਵੀ ਕੋਈ ਵੱਖ-ਵੱਖ ਜਗ੍ਹਾ ਤੇ ਵੀ ਸੰਗਠਨ ਕੰਮ ਕਰ ਰਹੇ ਆ ਅਲੱਗ-ਅਲੱਗ ਜਗ੍ਹਾ ਤੇ, ਜਦੋਂ ਇੱਦਾਂ ਦੀ ਕੋਈ ਭੀੜ ਪੈਂਦੀ ਹੈ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਇਹਦਾ ਮੁਕਾਬਲਾ ਕਰੀਏ ਤੇ ਆਪਣੇ ਹਿੰਦੂ ਸਮਾਜ ਨੂੰ, ਸਨਾਤਨ ਸਮਾਜ ਨੂੰ ਸੁਰੱਖਿਅਤ ਰੱਖੀਏ।
ਪੰਜਾਬ ਦਾ ਤੁਹਾਨੂੰ ਅਹੁਦਾ ਮਿਲ ਗਿਆ, ਸਭ ਤੋਂ ਪਹਿਲਾਂ ਕੀ ਕੰਮ ਕਰੋਗੇ ਹਿੰਦੂਆਂ ਦੇ ਲਈ ਜੀ ਤੁਸੀਂ? ਕੀ ਮਨ ਦੇ ਵਿੱਚ ਸੋਚ ਰੱਖੀ ਹੋਈ ਹੈ ਤੁਸੀਂ?
ਪੰਜਾਬ ਦਾ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਪੰਜਾਬ ਦੇ ਇਕੱਲੇ-ਇਕੱਲੇ ਸ਼ਹਿਰ ਦੇ ਵਿੱਚ ਜਾਵਾਂਗੇ ਤੇ ਆਲਰੇਡੀ ਦੌਰਾ ਚਾਲੂ ਵੀ ਹੈ। ਜਿੱਥੇ-ਜਿੱਥੇ ਸਾਡੇ ਹਿੰਦੂ ਸਮਾਜ ਪਿਛੜਿਆ ਹੋਇਆ ਹੈ ਜਾਂ ਸਨਾਤਨ ਸਮਾਜ ਪਿਛੜਿਆ ਹੋਇਆ, ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਸੁਣ ਕੇ ਤੇ ਸਾਰੀ ਜਿੱਦਾਂ ਵੀ ਟੀਮ ਕੋਈ ਰਾਏ ਕਰੇਗੀ, ਉਹਦੇ ਮੁਤਾਬਕ ਫੈਸਲਾ ਆ ਕੇ ਅਸੀਂ ਤਤਕਾਲ ਉਹਦਾ ਹੱਲ ਕਰਾਂਗੇ।
ਠੀਕ ਹੈ। ਪ੍ਰਧਾਨ ਜੀ, ਤੁਸੀਂ ਉਰੇ ਪਹੁੰਚੇ ਹੋ ਤੇ ਅੱਜ ਬਾਬਾ ਜੀ ਦਾ ਜਨਮ ਦਿਨ ਵੀ ਮਨਾਇਆ ਜਾ ਰਿਹਾ, ਪੰਜਾਬ ਦੇ ਪ੍ਰਧਾਨ ਵੀ ਲਗਾਏ ਜਾ ਰਹੇ ਨੇ, ਕੀ ਉਪਲਬਧੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਐਡਵੋਕੇਟ ਵਿਜੇ ਸਿੰਘ ਭਾਰਦਵਾਜ, ਸ਼੍ਰੀ ਹਿੰਦੂ ਤਖਤ ਦਾ ਮੈਂ ਰਾਸ਼ਟਰੀ ਉਪਾਧਿਅਕਸ਼ ਦੀ ਜ਼ਿੰਮੇਵਾਰੀ ਹੈ।
ਅੱਜ ਦਾ ਦਿਨ ਜਿਹੜਾ 28 ਅਗਸਤ ਦਾ ਦਿਨ ਮਨਾਇਆ ਜਾ ਰਿਹਾ, ਇਹ ਸਾਡੇ ਧਰਮਾਧੀਸ਼ ਮਹਾਮੰਡਲੇਸ਼ਵਰ ਸਵਾਮੀ ਕ੍ਰਿਸ਼ਨਾਨੰਦ ਜੀ ਦਾ ਅੱਜ ਜਨਮ ਦਿਨ ਵੀ ਹੈ ਤੇ ਅੱਜ ਦੇ ਦਿਨ ਹੀ ਅਸੀਂ ਇਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਮਹਾਮਾਈ ਮਾਤਾ ਬਗਲਾ ਮੁਖੀ ਦੇ ਮੰਦਿਰ ਦੇ ਵਿੱਚ ਸਾਡੇ ਨਵ ਨਿਯੁਕਤ ਜਿਹੜੇ ਅਧਿਅਕਸ਼ ਮਨੋਜ ਨੰਨਾ ਜੀ ਜਲੰਧਰ ਵਾਲੇ, ਉਹਨਾਂ ਦੇ ਅਸੀਂ ਅੱਜ ਇਹਨਾਂ ਦੀ ਨਿਯੁਕਤੀ ਜਿਹੜੀ ਹੋਈ ਸੀਗੀ, ਅੱਜ ਮਾਤਾ ਦੇ ਚਰਨਾਂ ਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਦਿਵਾਉਣ ਵਾਸਤੇ ਇਹਨਾਂ ਨੂੰ ਸਪੈਸ਼ਲੀ ਬੁਲਾਇਆ ਗਿਆ। ਇਹਦੇ ਵਾਸਤੇ ਅਸੀਂ ਇਹ ਕਾਰਜਕ੍ਰਮ ਰੱਖਿਆ ਗਿਆ ਸੀਗਾ ਵੀ ਇਹਨਾਂ ਨੂੰ ਅੱਜ ਮਾਤਾ ਦਾ ਆਸ਼ੀਰਵਾਦ ਵੀ ਪ੍ਰਾਪਤ ਹੋਏ। ਇਸ ਤਰੀਕੇ ਦੇ ਨਾਲ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਹੈ ਪ੍ਰਵੀਨ ਕੁਮਾਰ ਜੀ, ਉਹਨਾਂ ਨੇ ਇਸ ਚੀਜ਼ ਦੀ 4-5 ਦਿਨ ਪਹਿਲਾਂ ਹੀ ਸੋਚ ਕੱਢੀ ਸੀਗੀ ਵੀ ਤੁਸੀਂ ਇਹਨਾਂ ਨੂੰ ਇੱਥੇ ਮਾਤਾ ਦੇ ਮੱਥਾ ਟੇਕਵਾਓ ਔਰ ਸਵਾਮੀ ਦਾ ਜਨਮ ਦਿਨ ਮਨਾਇਆ ਜਾਏ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਹੋਏ, ਇਹ ਸ਼੍ਰੀ ਹਿੰਦੂ ਤਖਤ ਦਾ ਔਰ ਕੰਮ ਕਰ ਪਾਉਣ।
ਪ੍ਰਧਾਨ ਜੀ, ਹਿੰਦੂਆਂ ਦੇ ਉੱਤੇ ਕਈ ਅਤਿਆਚਾਰ ਹੋ ਰਹੇ ਨੇ। ਬੰਗਲਾਦੇਸ਼ 'ਚ ਤੁਸੀਂ ਦੇਖ ਹੀ ਲਿਆ ਕਿਆ ਹਾਲ ਹੋਏ ਨੇ ਹਿੰਦੂਆਂ ਦੇ। ਕਲਕੱਤੇ 'ਚ ਦੇਖ ਲਿਆ ਹਿੰਦੂ ਇੱਕ ਲੜਕੀ ਦੇ ਨਾਲ ਕੀ। ਇਹ ਅਤਿਆਚਾਰਾਂ ਨੂੰ ਰੋਕਣ ਲਈ ਹਿੰਦੂ ਤਖਤ ਦੇ, ਸ਼੍ਰੀ ਹਿੰਦੂ ਤਖਤ ਦੇ ਤੁਸੀਂ ਵਾਈਸ ਪ੍ਰਧਾਨ ਹੋ, ਪ੍ਰਧਾਨ ਜੀ ਪ੍ਰਵੀਨ ਜੀ, ਕੀ ਉਪਰਾਲਾ ਕਰ ਰਹੇ ਹੋ ਕਿ ਹਿੰਦੂਆਂ ਤੇ ਅਤਿਆਚਾਰ ਨਾ ਹੋਵੇ, ਦੋਸ਼ੀਆਂ ਨੂੰ ਇਹੋ ਜਿਹਾ ਕੋਈ ਸਖਤ ਕਾਨੂੰਨ ਬਣਨ ਦੀ ਸਰਕਾਰ ਨੂੰ ਜਾਂ ਕੋਈ ਅਪੀਲ ਕਰੋਗੇ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਆਵਾਜ਼ ਇੰਨੀ ਬੁਲੰਦ ਰਹਿੰਦੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦਾ ਇੱਕ ਕਾਂਡ ਹੋਇਆ ਸੀਗਾ ਜਿੱਥੇ ਇੱਕ ਲੜਕੀ ਨੂੰ ਮੁਸਲਮਾਨ ਲੜਕੇ ਨੇ ਸ਼ਰੇਆਮ ਮਾਰਤਾ ਸੀਗਾ ਹਰਿਆਣੇ ਦੇ ਵਿੱਚ, ਤੇ ਅਸੀਂ ਆਵਾਜ਼ ਉਠਾਈ, ਆਵਾਜ਼ ਉਠਾਈ, ਸਾਡੀ ਆਵਾਜ਼ ਇੰਨੀ ਦੂਰ ਤੱਕ ਗਈ ਕਿ ਉੱਥੇ ਦੇ ਹੋਮ ਮਿਨਿਸਟਰ ਨੇ, ਜਿਹੜਾ ਹਰਿਆਣੇ ਦਾ ਹੋਮ ਮਿਨਿਸਟਰ ਸੀਗਾ, ਉਹਨਾਂ ਨੇ ਉਹਦੇ ਤੇ ਕਾਨੂੰਨ ਵੀ ਬਣਾਇਆ। ਔਰ ਲਗਾਤਾਰ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜੀ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਬੜਾ, ਹਿੰਦੁਸਤਾਨ ਦੇ ਵਿੱਚ ਇੰਨਾ ਜ਼ਬਰਦਸਤ ਰਿਐਕਸ਼ਨ ਹੋਇਆ ਹਿੰਦੂਆਂ ਦਾ, ਉਹਦੇ ਨਾਲ ਰਿਐਕਸ਼ਨ ਦੇ ਨਾਲ ਇਹ ਫਾਇਦਾ ਹੋਇਆ ਕਿ ਜਿਹੜੇ ਉੱਥੇ ਦੇ ਦਬੇ ਕੁਚਲੇ ਹਿੰਦੂ ਆਪਣਿਆਂ ਨੂੰ ਮਤਲਬ ਕਿ ਅਲਪ ਸੰਖਿਆ ਜਿਹੜਾ ਹਿੰਦੂ ਸੀਗਾ, ਉਹਨਾਂ ਨੂੰ ਜਿਸ ਤਰੀਕੇ ਨਾਲ ਉੱਥੇ ਦੀ ਬਹੁ ਸੰਖਿਅਕ ਆਬਾਦੀ ਜਿਹੜੀ ਮੁਸਲਮਾਨਾਂ ਦੀ ਤੰਗ ਕਰਦੀ ਪਈ ਸੀਗੀ, ਉਹਨਾਂ ਦੇ ਵਿੱਚ ਵੀ ਜਾਨ ਪ੍ਰਾਣ ਆ ਗਏ ਔਰ ਉਹਨਾਂ ਨੇ ਇਹਦਾ ਰਿਐਕਟ ਕਰਨਾ ਸ਼ੁਰੂ ਕਰਤਾ। ਸਾਰੇ ਸੰਗਠਿਤ ਹੋ ਗਏ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਪੂਰੇ ਹਿੰਦੁਸਤਾਨ ਦਾ ਜਿਹੜਾ ਹਿੰਦੂ ਸਮਾਜ ਹੈ ਉਹ ਸਾਡੇ ਪਿੱਛੇ ਖੜ੍ਹਾ ਹੈ। ਇਸ ਕਰਕੇ ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਉੱਥੇ ਆਪਣਾ ਜਿਹੜਾ ਸੀਗਾ ਰੋਸ ਪ੍ਰਦਰਸ਼ਨ ਕਰਨੇ ਔਰ ਇਕੱਠੇ ਹੋਏ ਔਰ ਉਹਨਾਂ ਨੇ ਆਪਣਾ ਡਟ ਕੇ ਮੁਕਾਬਲਾ ਕਰਨਾ ਸ਼ੁਰੂ ਕਰਤਾ।
ਤੇ ਕੋਈ ਕੀ ਅਪੀਲ ਕਰਨੀ ਚਾਹੋਗੇ ਹਿੰਦੂਆਂ ਦੇ?
ਨਹੀਂ, ਹਿੰਦੂਆਂ ਦੀ ਅਪੀਲ ਤਾਂ ਇਹ ਹੈ ਵੀ ਸਾਰੇ ਸੰਗਠਿਤ ਰਹਿਣ। ਜੇ ਕੋਈ ਹਿੰਦੂ ਸੰਗਠਨ ਤੁਹਾਨੂੰ ਕੋਈ ਆਵਾਜ਼ ਦਿੰਦਾ ਤੇ ਆਪਣੇ ਸੰਗਠਿਤ ਰਹੀਏ। ਲਗਾਤਾਰ ਤੁਹਾਨੂੰ ਮੀਡੀਆ ਦੇ ਵਿੱਚ ਜਗ੍ਹਾ ਤਾਂ ਲਗਾਤਾਰ ਜਾਣਕਾਰੀ ਦਿੰਦੇ ਆ। ਸੰਗਠਿਤ ਹੋਵੋਗੇ, ਸੰਗਠਿਤ ਹੋਵੋਗੇ, ਤੁਹਾਡੀ ਆਵਾਜ਼ ਸੁਣੀ ਜਾਏਗੀ। ਜੇ ਤੁਸੀਂ ਸੰਗਠਿਤ ਨਹੀਂ ਹੋਵੋਗੇ ਤੇ ਉੱਥੇ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ।
ਠੀਕ ਹੈ।